ਬੇਬੇ, ਜਦੋਂ ਤੇਰਾ ਵਿਆਹ ਹੋਇਆ ਸੀਗਾ, ਉਦੋਂ ਕਾਹਤੇ ਲੈ ਕੇ ਆਏ ਸੀ ਤੈਨੂੰ? ਕਾਰਾਂ ਕੂਰਾਂ ਤੇ ਗਏ ਸੀਗੇ?
ਨਾ, ਨਾ, ਨਾ।
ਹਾਂ।
<laughs> ਕਾਰਾਂ ਕਿੱਥੇ?
ਹਾਂ।
ਗੱਡੇ।
ਅੱਛਾ।
ਆਹ ਜਿਹੜੇ ਗੱਡੇ ਹੁਣ ਕੋਈ ਸਿਆਣਦਾ ਨਹੀਂ।
ਹਾਂ।
ਇਹਨਾਂ ਤੇ।
ਅੱਛਾ।
ਗੱਡਿਆਂ ਤੇ ਬਹਿ ਬਹਿ ਕੇ ਗਏ।
ਹਾਂ। ਤੇ
ਉਦੋਂ ਦਾ ਸ਼ੀਸ਼ਾ ਟੁੱਟਿਆ ਏ।
ਕਾਹਦਾ?
ਸੰਦੂਖ ਦਾ।
ਅੱਛਾ।
ਉਹ ਦਸਵੇਂ ਪਾਤਸ਼ਾਹ ਦੀ ਫੋਟੋ ਸੀ।
ਹਾਂ।
ਉਹ ਤੂਤ ਦੇ ਵਿੱਚ ਅੜ ਗਿਆ। ਟੁੱਟ ਗਿਆ ਉੱਥੇ।
ਅੱਛਾ। ਤੇ ਫਿਰ ਉਦੋਂ ਬਾਅਦ ਦੇ ਵਿੱਚ ਉਹ ਤਾਂ ਗੱਡਿਆਂ ਤੇ ਲੈ ਕੇ ਆਏ, ਤੇ ਬਾਅਦ ਜਦੋਂ ਮਾਪੇ ਮਿਲਣ ਜਾਂਦੇ ਸੀ, ਉਦੋਂ ਕਾਹਤੇ ਜਾਂਦੇ ਸੀ?
ਉਹ ਘੋੜੀ ਤੇ ਲੈ ਕੇ ਜਾਂਦੇ ਸੀ ਮੈਨੂੰ।
ਕੌਣ?
ਮਾਪੇ।
ਅੱਛਾ।
ਘੋੜੀ ਤੇ ਛੱਡ ਕੇ ਜਾਂਦੇ ਸੀ। ਜੇ ਕਦੇ ਹੈਂ?
ਇੱਕ ਘੋੜੀ ਤੇ? ਇੱਕ ਘੋੜੀ ਤੇ? ਹਾਂ। ਦੋ ਜਣੇ, ਭੈਣ ਭਰਾ?
ਹਾਂ।
ਭਰਾ ਲੈਣ ਆਉਂਦਾ ਸੀ?
ਹਾਂ।
ਯਾਰ ਕਮਾਲ ਆ, ਕਿਹੋ ਜਿਹਾ ਸਮਾਂ ਹੋਊਗਾ।
ਕਿਹੋ ਜਿਹਾ?
ਚਾਚਾ ਵੀ, ਡੈਡੀ ਤੁਸੀਂ ਵੇਖਿਆ ਉਹ? ਤੁਹਾਨੂੰ ਚੇਤਾ ਵੇ ਘੋੜੀ ਦਾ? ਅੱਛਾ।
ਘੋੜੀ ਵੇਖੀ।
ਘੋੜੀ ਵੇਖੀ, ਮੈਂ ਵੀ ਵੇਖੀ।
ਘੋੜੀਆਂ ਤਾਂ ਚੱਲ ਹੈਗੀਆਂ, ਪਰ ਘੋੜੀਆਂ ਤੇ ਐਂ ਮਾਪਿਆਂ ਤੋਂ ਧੀ ਨੂੰ ਲਿਜਾਂਦੇ ਆ। ਬਹੁਤ ਘੋੜੇ ਸੀ ਬੇਬੇ ਤੁਹਾਡੇ, ਬਹੁਤ ਤਗੜੇ ਸੀ।
ਘਰ ਦੇ ਕਹਿੰਦੇ, ਤਾਰ ਕੇ ਲਿਆਓ।
ਘੋੜੀ ਕਿਹੋ ਜਿਹੀ ਸੀ, ਚਿੱਟੀ?
ਚਿੱਟੀ।
ਚਿੱਟੀ ਸੀ।
ਜਿਹੜੀ ਐਂ ਜੇ ਕੰਨਾਂ ਵਾਲੀ ਹੁੰਦੀ, ਉਹ ਹੁੰਦੀ ਸੀਗੀ?
ਨਹੀਂ।
ਕੀ ਆਂਹਦੇ ਸੀ ਉਹਨੂੰ?
ਬੱਗੀ ਨਹੀਂ, ਬੱਗੀ ਤਾਂ ਹੁੰਦੀ ਐ।
ਅੱਛਾ।
ਘੋੜੀ।
ਬਈ।
ਤੇ ਜਦੋਂ ਇੱਧਰੋਂ ਬਾਪੂ ਜੀ ਲੈਣ ਜਾਂਦੇ ਸੀਗੇ, ਉਹ ਕਾਹਤੇ ਜਾਂਦੇ ਸੀਗੇ?
ਸਾਈਕਲ ਲੈ ਕੇ।
ਇੰਨੀ ਵਾਟ? ਇੰਨੀ ਵਾਟ?
ਜ਼ਿਆਦਾ ਨਹੀਂ ਸੀ।
ਹਾਂ।
ਉਦੋਂ ਥੋੜ੍ਹੀ ਸੀ ਨਾ।
ਅੱਛਾ।
ਉਹਨਾਂ ਦਾ ਪਿੰਡ ਤੇ ਸਾਡਾ ਥੋੜ੍ਹੀ ਵਾਟ ਹੀ ਸੀ।
ਅੱਛਾ।
ਤੇ ਜਦੋਂ ਸਾਈਕਲ ਤੇ, ਤੇ ਮੇਰਾ ਪਿਓ ਵੇਖ ਕੇ ਕਹਿੰਦਾ, ਵੇਖ, ਢੂਏ ਚ ਲੈ ਲੈਂਦਾ ਸਾਈਕਲੀ ਜੀ।
ਹਾਂ।
ਅਸੀਂ ਨਹੀਂ ਕੁੜੀ ਨੂੰ ਬਹਾਉਣਾ ਸਾਈਕਲੀ ਤੇ।
ਅੱਛਾ।
ਨਾ।
ਵੀ ਗੱਡਾ ਲੈ ਗਿਆ ਜਾਂ ਘੋੜੀ ਲੈ ਗਿਆ?
ਹਾਂ।
ਅੱਛਾ।
ਤੇ ਉਹ ਕਹਿੰਦਾ, ਮੈਂ ਲਿਜਾਂਦਾ ਹੀ ਨਹੀਂ।
ਹਾਂ, ਗੁੱਸੇ ਹੋ ਗਏ?
ਕੁੜੀ ਤੁਹਾਡੀ ਲੈ ਕੇ ਗਿਆ।
ਅੱਛਾ, ਪ੍ਰਾਹੁਣਾ ਗੁੱਸੇ ਹੋ ਗਿਆ ਸੀਗਾ। ਨੇੜੇ ਕਰ ਕਰ। ਅੱਛਾ, ਫੇਰ?
ਫੇਰ ਕੀ, ਨਹਿਰ ਦੇ ਵਿੱਚ ਦੀ ਕੋਈ ਸਾਈਕਲ ਤੇ ਬਹਾ ਕੇ ਲੰਘਾਇਆ ਮੈਨੂੰ।
ਹਾਂ। ਨਹਿਰ ਦੇ ਵਿੱਚ ਦੀ?
ਨਹਿਰ ਦੇ ਵਿੱਚ।
ਅੱਛਾ। ਤੇ ਨਹੀਂ ਨਹੀਂ, ਮਾਪੇ ਤੁਹਾਡੇ ਕੀ ਆਂਹਦੇ ਸੀ ਬਾਪੂ ਜੀ ਨੂੰ ਵੀ ਪਾਣੀ ਆਇਆ ਵਾ ਤੇ ਪਾਣੀ ਤੇ ਕਿਵੇਂ ਲਿਜਾਏਂਗਾ ਜੇ ਪੈਂਚਰ ਹੋ ਗਿਆ ਸਾਈਕਲ? ਕਿਵੇਂ ਆਂਹਦੇ ਸੀ ਉਹ, ਕਿਵੇਂ ਗੱਲ ਸੀਗੀ?
ਉਹ ਇਉਂ ਹੀ ਸੀ।
ਹਾਂ।
ਵੀ ਪੈਂਚਰ ਹੋਇਆ ਏ ਤੇ ਤੂੰ ਕੁੜੀ ਨੂੰ ਕਿਵੇਂ ਲੈ ਕੇ ਜਾਏਂਗਾ ਘੋੜੀ ਤੇ? ਸਾਨੂੰ ਤਾਂ ਊਂ ਸ਼ਰਮ ਆਉਂਦੀ ਏ ਵੀ ਐਡੇ ਵੱਡੇ ਬੰਦਿਆਂ ਦੀ ਧੀ ਸਾਈਕਲ ਤੇ ਜਾਂਦੀ ਏ।
ਸਾਈਕਲ ਤੇ। ਹਾਂ। ਉੱਚੇ ਖਾਨਦਾਨ ਤੋਂ ਸੀ, ਹੈਂ? ਅੱਛਾ।
ਸਾਈਕਲ ਤੇ ਲੈ ਕੇ ਚੱਲਿਆ, ਸਾਨੂੰ ਸ਼ਰਮ ਆਉਂਦੀ ਏ।
ਅੱਛਾ, ਤੇ ਉਹਨਾਂ ਨੇ ਫਿਰ ਮਾੜੇ ਘਰੇ ਰਿਸ਼ਤਾ ਕਾਹਤੋਂ ਕੀਤਾ ਸੀਗਾ? ਕਿ ਬੰਦਾ ਬਾਹਲਾ ਵਧੀਆ ਸੀ ਮਿਲਿਆ, ਹਸਬੈਂਡ?
ਉਹਨੇ, ਉਹ ਤਾਂ ਘੋੜੀ ਤੇ ਬਹਾ ਕੇ ਕਹਿੰਦੇ ਛੱਡ ਕੇ ਆਵਾਂਗੇ।
ਨਹੀਂ, ਨਹੀਂ।
ਵਿਚੋਲੇ ਕਰਾ ਦਿੰਦੇ ਸੀ।
ਜਿਹੜਾ ਰਿਸ਼ਤਾ ਫਿਰ ਇੰਨੇ ਬਾਪੂ ਜੀ ਨੂੰ ਕਿਉਂ ਕੀਤਾ, ਇੰਨੇ ਤਕੜੇ ਘਰੇ ਕਿਉਂ ਕੀਤਾ ਉਹਨਾਂ ਨੇ, ਮਾੜੇ ਘਰੇ ਕਾਹਤੋਂ ਕੀਤਾ ਫਿਰ? ਕਿ ਇਨਸਾਨ ਬਾਹਲੇ ਵਧੀਆ ਸੀ?
ਨਹੀਂ, ਕਰਾਉਣ ਵਾਲਾ ਬਹੁਤ ਕਾਬਲ ਸੀ।
ਅੱਛਾ।
ਉਹ ਸੀ ਸੰਤਾ ਸਿਓਂ।
ਠੀਕ ਆ।
اوہ کہندا، ایہو جیہا بندہ نہیں لبھنا۔
ٹھیک آ۔ اوہدا ناں وی ਸੰਤਾ ਸਿੰਘ ای سی؟ ٹھیک آ۔
پانی چ سائیکل چلا لیندا۔
اچھا، کی آہندے، پانی چ سائیکل چلا لیندا اوہ؟ اچھا۔
کمال ای سی۔ تے ہاں۔ چاچے میرے نے گالاں بہت کڈھیاں اوہنوں، وچولا سی جیہڑا۔
اچھا۔
کہندا، تیتھوں کچھ گنا لیا سی توں ساڈی کڑی ਨੂੰ؟
غریب ماڑے گھرے آ تاں۔
ہاں۔ اوہنے وچارے نے روٹی نہیں کھادی ساڈے گھر۔
اچھا۔
سارے ویاہ چ اودوں 3 دن رکھدے سی برات۔
ہاں۔
تیجے دن توردے سی۔ کہندا، بالکل نہیں۔ کہندا، گھوڑی تے ای جاؤگی۔
اچھا۔
گھوڑی تے بہایا۔ تے کڑیالا میرے ہتھ چ پھڑایا۔
کڑیالا کی؟
کڑیالا ہوندا۔
مونہہ چ گھوڑی دے ہوندا سی۔
اچھا، اچھا، اوہ۔
ہاں۔
لگام جیہی کہہ لو۔ اچھا۔
تے ایتھے جدوں لیائے تے ایہہ چکی پھرن گھگرا، وی گھگرا پا کے لیاواں گے۔
اچھا۔
اگے کہندے سی ووہٹی نوں گھگرا پا کے لیاؤنا گھرے۔
اچھا۔
اوہ کہندا، میں گھوڑی توں نہیں اتارنی۔
اچھا۔
میں نہیں آپدی بھین گھوڑی توں اتارنی۔
اچھا۔
ہاں۔ من گیا فیر۔
کنی برات گئی سی؟
تھوڑی سی واٹ تاں۔
نہیں، برات کنی کو، براتی کنے کو سیگے؟
تھوڑے ای سی۔
اچھا۔
اودوں برات باہلی نہیں سددے سی۔ وچولا ہوندا سی۔
تے جدوں راہ چ دوجا سائیکل تے لے کے آؤندے سی، ساہ نہیں سی لیندے راہ چ کتے، تسیں تھکدے نہیں سی؟
نہیں، ایڈا ساہ لیندے سی۔ رم کے رم کے توری آؤندے سی۔
اچھا۔ تے جدوں آؤندے سی، جدوں ایہہ باپو جی جاندے سی پہلاں پہلاں اوتھے سوہریں نویں نویں، تے اودوں مذاق وی کردیاں سی تہاڈیاں بھیناں؟
بہت کردیاں سی۔
کیہو جیہے مذاق کردیاں اودوں؟
اوہ کہندیاں، ویکھ، آ گیا ایہہ گھوڑی تے لے۔
اچھا۔ اچھا۔
اوہ کہندا، گھوڑی نالوں کیہڑی چیز وڈی؟ کہندا، جے گھوڑی آ ڈگ پوے، لت ٹٹ جاؤگی گھوڑی دی، تے فیر کیویں جاؤ؟
ہاں۔
ایں دسو، فیر جاؤ گے کیویں؟
ہاں۔
اوہ کہندا، گھوڑی دی لت ٹٹن ای نہیں دینی۔
ہاں۔
ٹٹوگی کیویں؟
ایہہ پر سائیکل تے ای لئے باہلا ٹائم؟
ہاں۔
تے اوہ ماسڑ نوں وی ایہہ مخول کردیاں نیں، منجے چ ڈیگتا سی۔
واہگرو۔
آہو، مینوں وی کہندا ڈڈی نانا
دریا دے وچ دی وی۔
نانا کہندا، میں تاں ڈردے نے نہیں چلایا ڈڈیے، میں بہا لینا نا۔ میں تاں ڈردے نے نہیں چلایا، دو پہیاں والا سائیکل اے نہ ڈگ پئے۔
اچھا۔
میں تاں تاں نہیں سکھیا۔
سمجھدے سی۔
تے ویکھیا کہ جدوں ویکھیا کیویں ਫਿਰਨ ਫਿਰਨ ہوا آؤندی اے جدوں میں بھجاؤنا۔
نہیں، نہیں، اچھا بےبے، سائیکل وی کسے کسے کولے سی؟
ہیں؟
ہور۔
سائیکل وی کسے کسے کولے سیگا؟
سائیکل دیندا سی اودوں۔
کسے کولے۔
سائیکل وی؟
ہور۔
کسے کارمے بندے کولے سی۔
پنڈ چ ورلے ورلے کولے۔ فیر تاں امیر سیگے۔
امیر ای سی۔
ہیں، فیر تاں چار پیسے۔
امیر ایوں آ۔
ہاں۔
پیلی سیگی۔
ہاں۔
پیلی دا ای کم کردے سی، کھیتی دا ای کردے سی۔
ٹھیک آ۔
کیراں باپو جی نوں دے تا صابن۔ کیویں اوہ صابن کاہدی ٹکی دے تی سی صابن دی؟ جدوں کہندے
مٹی دی بنائی سی۔
ہیں؟
مٹی دی۔
جو سوہریں گئے گئے آ۔
رنگ لا کے۔
اچھا۔
جدوں گھسائی گئے، گھسائی گئے۔
ہاں۔
مٹی چیکنی۔ مٹی چیکنی۔
ہاں۔
تے چلا کے ماری۔
ہیں؟
آکھے کوئی انھا ای سی خریدن والا۔
صابن؟
اوہ کہندا لاؤن والا انھا اے۔
اچھا۔
خریدن والا نہیں انھا۔
اچھا، اودوں ایہو جیہے مذاق کردے سی؟
ایہو جیہے۔
تے ماسڑ نوں کیویں ڈیگیا سی منجے توں؟
ہیں؟
ماسڑ نوں۔
ماسڑ نوں منجے توں کیویں ڈیگیا سی؟
پچھ ای نہ توں۔
جلال آباد والے نوں۔ کیویں؟ دس۔
چلھے دے وچ ڈگیا۔
اچھا۔
اوہ چست باہلا بندا سی باپو جی نال۔
ہاں۔
اوہ کہندا سی، مینوں کر کے ویکھن گا، مخول کردا کردا نا۔
ہاں۔
اوہناں نے نا بنے توں منجا بنیا نہیں سی تے اتے دری وچھا تی۔
ہاں۔
دبا دب بہہ گیا زور نال۔
لتاں چلھے چ۔
لتاں دا تے سٹاں۔
تاڑی مار کے منڈے سارے ہس پئے۔
اچھا۔
وی آہ چنگی ہوئی ایہدے نال۔
کتے لڑ کے تے تینوں چھڈیا تاں میں لے کے نہیں آؤنا، ایہہ نہیں ہویا کتے؟ بہت واری ہویا؟ ہاں۔
رس جاندے۔
تے فیر اودھر تہاڈے ماپے دھمکاؤندے نہیں سی؟ کہ نہیں کہندے ای کچھ؟
کچھ نہیں کہندے سی۔
ہاں۔
اوہ تاں کہندے سی، ساڈی دھی ورگی کوئی دھی نہیں کسے دی۔
وی ایں وی سیگا وی توں باہلا کم کردی سی تے جواکاں نوں سانوں سانبھدی نہیں سی تے لیڑیاں دا لالچ کردی سی تے باپو جی نے آکھے مشین چلا کے ماری سی۔
<laughs> ٹوئے چ ماری۔
ہیں؟ مڑ توں سنا۔
اوہ روٹی کھان آ گئے۔ ایڈا وڈا ٹوآ سیگا ویہڑے چ۔
ہاں۔
مشین چک کے اوہدے چ ماری۔
کیوں؟ کاہتوں؟
بئی
جواکاں نوں سانبھ، مشین توں کی کراؤنا؟
ہاں۔
اچھا۔
تینوں پیسیاں دا لالچ اے۔
بےبے، اودوں وی آپریشن وغیرہ ہوندے سی بچیاں واسطے؟ کہ گھٹ ہوندے سی؟
نہیں۔
ہوندے ای نہیں سی؟ جماں ای نہیں؟
نہ۔
کارن کی سی؟
بالکل۔
کہ کم باہلا کردیاں سی بڑھیاں؟
ہیں؟
کم باہلا کردیاں سی کہ خوراکاں چنگیاں سی؟
ਬੁੜੀਆਂ ਉਦੋਂ ਕੰਮ ਬਾਹਲਾ ਕਰਦੀਆਂ ਸੀਗੀਆਂ ਕਿ ਖੁਰਾਕਾਂ ਜ਼ਿਆਦਾ ਵਧੀਆ ਸੀ?
ਨਹੀਂ, ਕੰਮ ਵੀ ਬਹੁਤ ਕਰਦੀਆਂ ਸੀ।
ਤਾਂ ਨਹੀਂ ਸੀ ਆਪਰੇਸ਼ਨ ਕਰਦੇ?
ਨਹੀਂ, ਆਪਰੇਸ਼ਨ ਹੁੰਦਾ ਈ, ਲੋੜ ਈ ਨਹੀਂ ਸੀ ਪੈਂਦੀ।
ਕਦੇ ਵੀ ਨਹੀਂ ਸੀ ਲੋੜ ਪੈਂਦੀ? ਘਰੇ ਈ ਬੱਚੇ ਹੋ ਜਾਂਦੇ ਸੀ। ਹੁਣ ਬਾਕੀ ਡਾਕਟਰ ਵੀ ਲਾਲਚ ਕਰਦੇ ਹਨਾ।
ਉਹ ਕਰ
ਹੁਣ ਤਾਂ ਕਹਿੰਦੇ ਰਹਿਣਗੇ, ਹਾਂ, ਐਂ ਹੋ ਜੂਗਾ ਬੱਚਾ, ਐਂ ਹੋ ਜੂ। ਹਾਂ। ਜਦੋਂ ਆਉਂਦਾ ਮੌਕਾ, ਹਾਂ, ਉਦੋਂ ਕਹਿੰਦੇ ਨਹੀਂ। ਹਾਂ। ਇਹ ਨਾਰੀਅਲ ਨਾਰਮਲ ਨਹੀਂ ਹੋਣਾ। ਹਾਂ। ਬਸ ਝੱਟ ਕਰ ਦੇਣਾ ਹੁਣ ਆਪਰੇਸ਼ਨ।
ਹਾਂ। ਤੇ ਉਦੋਂ ਅਟੈਕ ਟੂਕ ਤਾਂ ਨਹੀਂ ਸੀ ਹੁੰਦੇ ਉਦੋਂ?
ਨਾ।
ਸੁਣੇ ਨਹੀਂ ਸੀ?
ਜਾਣਦੇ ਨਹੀਂ ਸੀ ਅਟੈਕ।
ਹਾਂ, ਚਲੋ ਠੀਕ ਹੈ ਜੀ। ਸਾਡੀ ਬੇਬੇ ਦੀਆਂ ਜੇ ਤੁਹਾਨੂੰ ਗੱਲਾਂ ਵਧੀਆ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰਿਓ, ਹੈਨਾ ਬੇਬੇ? ਮੈਂ ਕਿਹਾ ਜੇ ਗੱਲਾਂ ਵਧੀਆ ਲੱਗੀਆਂ, ਮੈਂ ਸੰਗਤ ਨੂੰ ਕਿਹਾ ਵਾ ਸ਼ੇਅਰ ਜ਼ਰੂਰ ਕਰਿਓ, ਵੀ ਦੂਜਿਆਂ ਨੂੰ ਵੀ ਭੇਜਿਓ। ਹੈਂ?
ਠੀਕ ਹੈ।
ਹਾਂ।
ਚੰਗਾ, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਹੱਥ ਜੋੜ ਕੇ,
ਵਾਹਿਗੁਰੂ ਜੀ ਕੀ ਫਤਿਹ।